ਸਾਰਿਆਂ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਦਰਿਆਵਾਂ ਦੇ ਵਿੱਚ ਪਾਣੀ ਦੇ ਵਧਣ ਦੇ ਨਾਲ, ਡੈਮਾਂ ਤੋਂ ਪਾਣੀ ਛੱਡਣ ਦੇ ਨਾਲ, ਕਿਉਂਕਿ ਡੈਮ ਵੀ ਓਵਰਫਲੋ ਹੋ ਰਹੇ ਸੀ, ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਭਿਆਨਕ ਤਰਾਸਦੀ, ਬੜਾ ਵੱਡਾ ਜਿਹੜਾ ਤਬਾਹੀ ਦਾ ਮੰਜ਼ਰ ਪੰਜਾਬ ਦੇ ਵਿੱਚ ਸਾਹਮਣੇ ਆਇਆ। ਸਾਡੀਆਂ ਫਸਲਾਂ ਬਰਬਾਦ ਹੋ ਗਈਆਂ, ਪਸ਼ੂ ਡੰਗਰ ਜਿਹੜੇ ਆ ਉਹ ਰੁੜ ਗਏ ਜਾਂ ਮਰ ਗਏ, ਤੇ ਉੱਥੇ ਨਾਲ ਦੀ ਨਾਲ ਸਾਡੇ ਭੈਣਾਂ ਭਰਾਵਾਂ ਦੇ ਘਰ ਜਿਹੜੇ ਆ ਪਾਣੀ ਦੀ ਮਾਰ ਦੇ ਨਾਲ ਢਹਿ ਗਏ ਜਾਂ ਗਾਂਹ ਤਿੜਕ ਰਹੇ ਆ। ਸੋ ਬੜਾ ਵੱਡਾ ਨੁਕਸਾਨ ਜਿਹੜਾ ਹੋਇਆ, ਉਸ ਨੁਕਸਾਨ ਦੇ ਵਿੱਚ ਜਿੱਥੇ ਪੰਜਾਬ ਵਾਲੇ ਤੋਂ ਆਪਾਂ ਸਾਰੇ ਲੱਗੇ ਹੀ ਹੋਏ ਆ, ਕਿਉਂਕਿ ਸਾਡਾ ਤਾਂ ਸੁਭਾਅ ਹੈ ਦੇਸ਼ ਵਿਦੇਸ਼ ਦੇ ਵਿੱਚ ਵੀ ਜਿੱਥੇ ਵੀ ਕਿਤੇ ਕੋਈ ਬਾਹਰ ਵੀ ਕਿਤੇ ਪ੍ਰੋਬਲਮ ਆਵੇ, ਅਸੀਂ ਤਾਂ ਉੱਥੇ ਵੀ ਜਾ ਖੜਦੇ ਆ, ਤੇ ਇਹ ਤੋਂ ਫੇਰ ਆਪਣਾ ਘਰ ਹੈ। ਪਰ ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਕੁਝ ਲੋਕਾਂ ਵੱਲੋਂ ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਬੜਾ ਕਿੱਡਾ ਵੱਡਾ ਗਲਤ ਨੈਰੇਟਿਵ ਸੈੱਟ ਕੀਤਾ ਜਾ ਰਿਹਾ। ਅੱਜ ਜਦੋਂ ਬਾਕੀ ਪਾਰਟੀਆਂ ਚੁੱਪ ਬੈਠੀਆਂ, ਜਿੱਥੇ ਮੈਂ ਕੋਈ ਬਲੇਮ ਗੇਮ ਨਹੀਂ ਕਰ ਰਿਹਾ, ਮੈਂ ਫੈਕਟ ਤੇ ਗੱਲ ਕਰ ਰਿਹਾ। ਅੱਜ ਜਿੱਥੇ ਬਾਕੀ ਸਾਰੀਆਂ ਪਾਰਟੀਆਂ ਵੱਲੋਂ ਅਜੇ ਤੱਕ ਕੁਝ ਵੀ ਸਾਡੇ ਲਈ ਮਦਦ ਨਹੀਂ ਆ ਰਹੀ, ਉੱਥੇ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਚਾਹੇ ਉਹ ਹਰਿਆਣਾ ਹੈ, ਚਾਹੇ ਉਹ ਦਿੱਲੀ ਹੈ, ਚਾਹੇ ਉਹ ਗੋਆ ਹੈ, ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀਆਂ ਦੇ ਸਰਕਾਰਾਂ ਨੇ, ਉੱਥੋਂ ਦੇ ਮੁੱਖ ਮੰਤਰੀਆਂ ਵੱਲੋਂ, ਉੱਥੋਂ ਦੀਆਂ ਸਰਕਾਰਾਂ ਵੱਲੋਂ ਪੰਜਾਬ ਦੇ ਲਈ ਆਪਣੇ ਪਿਆਰ ਨੂੰ, ਪੰਜਾਬ ਪ੍ਰਤੀ ਆਪਣੇ ਫਰਜ਼ਾਂ ਨੂੰ ਸਮਝਦੇ ਹੋਏ ਪੰਜਾਬ ਦੀ ਜਿੱਥੇ ਮਾਇਕ ਮਦਦ ਵੀ ਕੀਤੀ ਜਾ ਰਹੀ ਹੈ, ਉੱਥੇ ਸਾਡੇ ਉੱਥੋਂ ਦੇ ਜਿਹੜੇ ਸੂਬੇ ਦੇ ਲੋਕਾਂ ਵੱਲੋਂ ਸਾਡੇ ਲਈ ਰਾਸ਼ਨ ਦੇ ਟਰੱਕ, ਸਾਡੇ ਲਈ ਹਰੇ ਚਾਰੇ, ਪਸ਼ੂਆਂ ਦੇ ਲਈ ਜਿਹੜਾ ਹਰਾ ਚਾਰਾ ਸੁੱਕਾ, ਉੱਥੇ ਨਾਲ ਨਾਲ ਬਾਕੀ ਜਿਹੜੇ ਮੈਡੀਕਲ ਕਿਟਸ ਵਗੈਰਾ, ਉਹਨਾਂ ਦੇ ਟਰੱਕ ਅੱਜ ਭਰ ਭਰ ਕੇ ਪੰਜਾਬ 'ਚ ਆ ਰਹੇ ਹੈ। ਇਹ ਕਿਸ ਤਰ੍ਹਾਂ ਦੇ ਨੈਰੇਟਿਵ ਸੈੱਟ ਕਰ ਰਹੇ ਆ? ਮੈਂ ਤਾਂ ਉਹਨਾਂ ਮੁੱਖ ਮੰਤਰੀ ਦਾ, ਉਹਨਾਂ ਸੂਬਿਆਂ ਦੀਆਂ ਸਰਕਾਰਾਂ ਦਾ ਤੇ ਉੱਥੋਂ ਦੇ ਆਪਣੇ ਭੈਣ ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਪੰਜਾਬ ਦੀ ਮਦਦ ਲਈ ਜਿਹੜਾ ਇਹ ਬਾਂਹ ਅੱਗੇ ਵਧਾਈ ਹੈ ਨਾ, ਪੰਜਾਬੀ ਕਦੇ ਹੱਕ ਨਹੀਂ ਰੱਖਦੇ। ਅਸੀਂ ਜਿਹੜੇ ਨਾ ਇੱਕੀਆਂ ਦੇ, ਜਦੋਂ ਤੁਹਾਨੂੰ ਪ੍ਰਮਾਤਮਾ ਵੈਸੇ ਤੋਂ ਕਿਸੇ ਨੂੰ ਜ਼ਰੂਰਤ ਨਾ ਪਾਵੇ, ਦੇਸ਼ ਦੇ ਵਿੱਚ ਜਦੋਂ ਵੀ ਕਿਤੇ ਜ਼ਰੂਰਤ ਕਿਤੇ ਪਊਗੀ ਤੇ ਪੰਜਾਬੀ ਇਸ ਤੋਂ ਵੱਧ ਦੁੱਗਣੇ ਤਿੱਗਣੇ ਹੋ ਕੇ ਅੱਗੇ ਤੁਹਾਡੇ ਆਵਾਂਗੇ ਉਹਨਾਂ ਮੁਸੀਬਤਾਂ 'ਚ। ਸੋ ਮੈਂ ਜਿੱਥੇ ਉਹਨਾਂ ਸਰਕਾਰਾਂ ਦਾ, ਮੁੱਖ ਮੰਤਰੀ ਸਾਹਿਬਾਨ ਦਾ ਧੰਨਵਾਦ ਕਰਦਾ, ਉੱਥੇ ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਅੱਜ ਜਿਹੜਾ ਪੰਜਾਬ ਦੇ ਵਿੱਚ ਬੜੀ ਵੱਡੀ ਇੱਕ ਮਾਹੌਲ ਜਿਹੜਾ ਬੜਾ ਮਾਹੌਲ ਜਿਹੜਾ ਚੰਗਾ ਨਹੀਂ ਹੈਗਾ, ਬੜੀ ਵੱਡੀ ਤਰਾਸਦੀ ਆਈ ਹੈ, ਇਸ ਤਰਾਸਦੀ ਦੇ ਵਿੱਚ ਇਸ ਤਰ੍ਹਾਂ ਦੇ ਨੈਰੇਟਿਵ ਘੜਨ ਤੋਂ ਬਚਿਆ ਜਾਵੇ। ਸੋ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਮੁੱਖ ਮੰਤਰੀ ਹੈ, ਮੈਂ ਫੇਰ ਇੱਕ ਵਾਰ ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਦਰਿਆਵਾਂ ਦੇ ਵਿੱਚ ਪਾਣੀ ਦੇ ਵਧਣ ਦੇ ਨਾਲ, ਡੈਮਾਂ ਤੋਂ ਪਾਣੀ ਛੱਡਣ ਦੇ ਨਾਲ, ਕਿਉਂਕਿ ਡੈਮ ਵੀ ਓਵਰਫਲੋ ਹੋ ਰਹੇ ਸੀ, ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਭਿਆਨਕ ਤਰਾਸਦੀ, ਬੜਾ ਵੱਡਾ ਜਿਹੜਾ ਤਬਾਹੀ ਦਾ ਮੰਜ਼ਰ ਪੰਜਾਬ ਦੇ ਵਿੱਚ ਸਾਹਮਣੇ ਆਇਆ। ਸਾਡੀਆਂ ਫਸਲਾਂ ਬਰਬਾਦ ਹੋ ਗਈਆਂ, ਪਸ਼ੂ ਡੰਗਰ ਜਿਹੜੇ ਆ ਉਹ ਰੁੜ ਗਏ ਜਾਂ ਮਰ ਗਏ, ਤੇ ਉੱਥੇ ਨਾਲ ਦੀ ਨਾਲ ਸਾਡੇ ਭੈਣਾਂ ਭਰਾਵਾਂ ਦੇ ਘਰ ਜਿਹੜੇ ਆ ਪਾਣੀ ਦੀ ਮਾਰ ਦੇ ਨਾਲ ਢਹਿ ਗਏ ਜਾਂ ਗਾਂਹ ਤਿੜਕ ਰਹੇ ਆ। ਸੋ ਬੜਾ ਵੱਡਾ ਨੁਕਸਾਨ ਜਿਹੜਾ ਹੋਇਆ, ਉਸ ਨੁਕਸਾਨ ਦੇ ਵਿੱਚ ਜਿੱਥੇ ਪੰਜਾਬ ਵਾਲੇ ਤੋਂ ਆਪਾਂ ਸਾਰੇ ਲੱਗੇ ਹੀ ਹੋਏ ਆ, ਕਿਉਂਕਿ ਸਾਡਾ ਤਾਂ ਸੁਭਾਅ ਹੈ ਦੇਸ਼ ਵਿਦੇਸ਼ ਦੇ ਵਿੱਚ ਵੀ ਜਿੱਥੇ ਵੀ ਕਿਤੇ ਕੋਈ ਬਾਹਰ ਵੀ ਕਿਤੇ ਪ੍ਰੋਬਲਮ ਆਵੇ, ਅਸੀਂ ਤਾਂ ਉੱਥੇ ਵੀ ਜਾ ਖੜਦੇ ਆ, ਤੇ ਇਹ ਤੋਂ ਫੇਰ ਆਪਣਾ ਘਰ ਹੈ। ਪਰ ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਕੁਝ ਲੋਕਾਂ ਵੱਲੋਂ ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਬੜਾ ਕਿੱਡਾ ਵੱਡਾ ਗਲਤ ਨੈਰੇਟਿਵ ਸੈੱਟ ਕੀਤਾ ਜਾ ਰਿਹਾ। ਅੱਜ ਜਦੋਂ ਬਾਕੀ ਪਾਰਟੀਆਂ ਚੁੱਪ ਬੈਠੀਆਂ, ਜਿੱਥੇ ਮੈਂ ਕੋਈ ਬਲੇਮ ਗੇਮ ਨਹੀਂ ਕਰ ਰਿਹਾ, ਮੈਂ ਫੈਕਟ ਤੇ ਗੱਲ ਕਰ ਰਿਹਾ। ਅੱਜ ਜਿੱਥੇ ਬਾਕੀ ਸਾਰੀਆਂ ਪਾਰਟੀਆਂ ਵੱਲੋਂ ਅਜੇ ਤੱਕ ਕੁਝ ਵੀ ਸਾਡੇ ਲਈ ਮਦਦ ਨਹੀਂ ਆ ਰਹੀ, ਉੱਥੇ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਚਾਹੇ ਉਹ ਹਰਿਆਣਾ ਹੈ, ਚਾਹੇ ਉਹ ਦਿੱਲੀ ਹੈ, ਚਾਹੇ ਉਹ ਗੋਆ ਹੈ, ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀਆਂ ਦੇ ਸਰਕਾਰਾਂ ਨੇ, ਉੱਥੋਂ ਦੇ ਮੁੱਖ ਮੰਤਰੀਆਂ ਵੱਲੋਂ, ਉੱਥੋਂ ਦੀਆਂ ਸਰਕਾਰਾਂ ਵੱਲੋਂ ਪੰਜਾਬ ਦੇ ਲਈ ਆਪਣੇ ਪਿਆਰ ਨੂੰ, ਪੰਜਾਬ ਪ੍ਰਤੀ ਆਪਣੇ ਫਰਜ਼ਾਂ ਨੂੰ ਸਮਝਦੇ ਹੋਏ ਪੰਜਾਬ ਦੀ ਜਿੱਥੇ ਮਾਇਕ ਮਦਦ ਵੀ ਕੀਤੀ ਜਾ ਰਹੀ ਹੈ, ਉੱਥੇ ਸਾਡੇ ਉੱਥੋਂ ਦੇ ਜਿਹੜੇ ਸੂਬੇ ਦੇ ਲੋਕਾਂ ਵੱਲੋਂ ਸਾਡੇ ਲਈ ਰਾਸ਼ਨ ਦੇ ਟਰੱਕ, ਸਾਡੇ ਲਈ ਹਰੇ ਚਾਰੇ, ਪਸ਼ੂਆਂ ਦੇ ਲਈ ਜਿਹੜਾ ਹਰਾ ਚਾਰਾ, ਸੁੱਕਾ, ਉੱਥੇ ਨਾਲ ਨਾਲ ਬਾਕੀ ਜਿਹੜੇ ਮੈਡੀਕਲ ਕਿਟਸ ਵਗੈਰਾ, ਉਹਨਾਂ ਦੇ ਟਰੱਕ ਅੱਜ ਭਰ ਭਰ ਕੇ ਪੰਜਾਬ 'ਚ ਆ ਰਹੇ ਹੈ। ਇਹ ਕਿਸ ਤਰ੍ਹਾਂ ਦੇ ਨੈਰੇਟਿਵ ਸੈੱਟ ਕਰ ਰਹੇ ਆ? ਮੈਂ ਤਾਂ ਉਹਨਾਂ ਮੁੱਖ ਮੰਤਰੀ ਦਾ, ਉਹਨਾਂ ਸੂਬਿਆਂ ਦੀਆਂ ਸਰਕਾਰਾਂ ਦਾ ਤੇ ਉੱਥੋਂ ਦੇ ਆਪਣੇ ਭੈਣ ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਪੰਜਾਬ ਦੀ ਮਦਦ ਲਈ ਜਿਹੜਾ ਇਹ ਬਾਂਹ ਅੱਗੇ ਵਧਾਈ ਹੈ ਨਾ, ਪੰਜਾਬੀ ਕਦੇ ਹੱਕ ਨਹੀਂ ਰੱਖਦੇ। ਅਸੀਂ ਜਿਹੜੇ ਨਾ ਇੱਕੀਆਂ ਦੇ, ਜਦੋਂ ਤੁਹਾਨੂੰ ਪ੍ਰਮਾਤਮਾ ਵੈਸੇ ਤੋਂ ਕਿਸੇ ਨੂੰ ਜ਼ਰੂਰਤ ਨਾ ਪਾਵੇ, ਦੇਸ਼ ਦੇ ਵਿੱਚ ਜਦੋਂ ਵੀ ਕਿਤੇ ਜ਼ਰੂਰਤ ਕਿਤੇ ਪਊਗੀ ਤੇ ਪੰਜਾਬੀ ਇਸ ਤੋਂ ਵੱਧ ਦੁੱਗਣੇ ਤਿੱਗਣੇ ਹੋ ਕੇ ਅੱਗੇ ਤੁਹਾਡੇ ਆਵਾਂਗੇ ਉਹਨਾਂ ਮੁਸੀਬਤਾਂ 'ਚ। ਸੋ ਮੈਂ ਜਿੱਥੇ ਉਹਨਾਂ ਸਰਕਾਰਾਂ ਦਾ, ਮੁੱਖ ਮੰਤਰੀ ਸਾਹਿਬਾਨ ਦਾ ਧੰਨਵਾਦ ਕਰਦਾ, ਉੱਥੇ ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਅੱਜ ਜਿਹੜਾ ਪੰਜਾਬ ਦੇ ਵਿੱਚ ਬੜੀ ਵੱਡੀ ਇੱਕ ਮਾਹੌਲ ਜਿਹੜਾ ਬੜਾ ਮਾਹੌਲ ਜਿਹੜਾ ਚੰਗਾ ਨਹੀਂ ਹੈਗਾ, ਬੜੀ ਵੱਡੀ ਤਰਾਸਦੀ ਆਈ ਹੈ, ਇਸ ਤਰਾਸਦੀ ਦੇ ਵਿੱਚ ਇਸ ਤਰ੍ਹਾਂ ਦੇ ਨੈਰੇਟਿਵ ਘੜਨ ਤੋਂ ਬਚਿਆ ਜਾਵੇ। ਸੋ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਮੁੱਖ ਮੰਤਰੀ ਹੈ, ਮੈਂ ਫੇਰ ਇੱਕ ਵਾਰ ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਦਰਿਆਵਾਂ ਦੇ ਵਿੱਚ ਪਾਣੀ ਦੇ ਵਧਣ ਦੇ ਨਾਲ, ਡੈਮਾਂ ਤੋਂ ਪਾਣੀ ਛੱਡਣ ਦੇ ਨਾਲ, ਕਿਉਂਕਿ ਡੈਮ ਵੀ ਓਵਰਫਲੋ ਹੋ ਰਹੇ ਸੀ, ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਭਿਆਨਕ ਤਰਾਸਦੀ, ਬੜਾ ਵੱਡਾ ਜਿਹੜਾ ਤਬਾਹੀ ਦਾ ਮੰਜ਼ਰ ਪੰਜਾਬ ਦੇ ਵਿੱਚ ਸਾਹਮਣੇ ਆਇਆ। ਸਾਡੀਆਂ ਫਸਲਾਂ ਬਰਬਾਦ ਹੋ ਗਈਆਂ, ਪਸ਼ੂ ਡੰਗਰ ਜਿਹੜੇ ਆ ਉਹ ਰੁੜ ਗਏ ਜਾਂ ਮਰ ਗਏ, ਤੇ ਉੱਥੇ ਨਾਲ ਦੀ ਨਾਲ ਸਾਡੇ ਭੈਣਾਂ ਭਰਾਵਾਂ ਦੇ ਘਰ ਜਿਹੜੇ ਆ ਪਾਣੀ ਦੀ ਮਾਰ ਦੇ ਨਾਲ ਢਹਿ ਗਏ ਜਾਂ ਗਾਂਹ ਤਿੜਕ ਰਹੇ ਆ। ਸੋ ਬੜਾ ਵੱਡਾ ਨੁਕਸਾਨ ਜਿਹੜਾ ਹੋਇਆ, ਉਸ ਨੁਕਸਾਨ ਦੇ ਵਿੱਚ ਜਿੱਥੇ ਪੰਜਾਬ ਵਾਲੇ ਤੋਂ ਆਪਾਂ ਸਾਰੇ ਲੱਗੇ ਹੀ ਹੋਏ ਆ, ਕਿਉਂਕਿ ਸਾਡਾ ਤਾਂ ਸੁਭਾਅ ਹੈ ਦੇਸ਼ ਵਿਦੇਸ਼ ਦੇ ਵਿੱਚ ਵੀ ਜਿੱਥੇ ਵੀ ਕਿਤੇ ਕੋਈ ਬਾਹਰ ਵੀ ਕਿਤੇ ਪ੍ਰੋਬਲਮ ਆਵੇ, ਅਸੀਂ ਤਾਂ ਉੱਥੇ ਵੀ ਜਾ ਖੜਦੇ ਆ, ਤੇ ਇਹ ਤੋਂ ਫੇਰ ਆਪਣਾ ਘਰ ਹੈ। ਪਰ ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਕੁਝ ਲੋਕਾਂ ਵੱਲੋਂ ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਬੜਾ ਕਿੱਡਾ ਵੱਡਾ ਗਲਤ ਨੈਰੇਟਿਵ ਸੈੱਟ ਕੀਤਾ ਜਾ ਰਿਹਾ। ਅੱਜ ਜਦੋਂ ਬਾਕੀ ਪਾਰਟੀਆਂ ਚੁੱਪ ਬੈਠੀਆਂ, ਜਿੱਥੇ ਮੈਂ ਕੋਈ ਬਲੇਮ ਗੇਮ ਨਹੀਂ ਕਰ ਰਿਹਾ, ਮੈਂ ਫੈਕਟ ਤੇ ਗੱਲ ਕਰ ਰਿਹਾ। ਅੱਜ ਜਿੱਥੇ ਬਾਕੀ ਸਾਰੀਆਂ ਪਾਰਟੀਆਂ ਵੱਲੋਂ ਅਜੇ ਤੱਕ ਕੁਝ ਵੀ ਸਾਡੇ ਲਈ ਮਦਦ ਨਹੀਂ ਆ ਰਹੀ, ਉੱਥੇ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਚਾਹੇ ਉਹ ਹਰਿਆਣਾ ਹੈ, ਚਾਹੇ ਉਹ ਦਿੱਲੀ ਹੈ, ਚਾਹੇ ਉਹ ਗੋਆ ਹੈ, ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀਆਂ ਦੇ ਸਰਕਾਰਾਂ ਨੇ, ਉੱਥੋਂ ਦੇ ਮੁੱਖ ਮੰਤਰੀਆਂ ਵੱਲੋਂ, ਉੱਥੋਂ ਦੀਆਂ ਸਰਕਾਰਾਂ ਵੱਲੋਂ ਪੰਜਾਬ ਦੇ ਲਈ ਆਪਣੇ ਪਿਆਰ ਨੂੰ, ਪੰਜਾਬ ਪ੍ਰਤੀ ਆਪਣੇ ਫਰਜ਼ਾਂ ਨੂੰ ਸਮਝਦੇ ਹੋਏ ਪੰਜਾਬ ਦੀ ਜਿੱਥੇ ਮਾਇਕ ਮਦਦ ਵੀ ਕੀਤੀ ਜਾ ਰਹੀ ਹੈ, ਉੱਥੇ ਸਾਡੇ ਉੱਥੋਂ ਦੇ ਜਿਹੜੇ ਸੂਬੇ ਦੇ ਲੋਕਾਂ ਵੱਲੋਂ ਸਾਡੇ ਲਈ ਰਾਸ਼ਨ ਦੇ ਟਰੱਕ, ਸਾਡੇ ਲਈ ਹਰੇ ਚਾਰੇ, ਪਸ਼ੂਆਂ ਦੇ ਲਈ ਜਿਹੜਾ ਹਰਾ ਚਾਰਾ ਸੁੱਕਾ, ਉੱਥੇ ਨਾਲ ਨਾਲ ਬਾਕੀ ਜਿਹੜੇ ਮੈਡੀਕਲ ਕਿਟਸ ਵਗੈਰਾ, ਉਹਨਾਂ ਦੇ ਟਰੱਕ ਅੱਜ ਭਰ ਭਰ ਕੇ ਪੰਜਾਬ 'ਚ ਆ ਰਹੇ ਹੈ। ਇਹ ਕਿਸ ਤਰ੍ਹਾਂ ਦੇ ਨੈਰੇਟਿਵ ਸੈੱਟ ਕਰ ਰਹੇ ਆ? ਮੈਂ ਤਾਂ ਉਹਨਾਂ ਮੁੱਖ ਮੰਤਰੀ ਦਾ, ਉਹਨਾਂ ਸੂਬਿਆਂ ਦੀਆਂ ਸਰਕਾਰਾਂ ਦਾ ਤੇ ਉੱਥੋਂ ਦੇ ਆਪਣੇ ਭੈਣ ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਪੰਜਾਬ ਦੀ ਮਦਦ ਲਈ ਜਿਹੜਾ ਇਹ ਬਾਂਹ ਅੱਗੇ ਵਧਾਈ ਹੈ ਨਾ, ਪੰਜਾਬੀ ਕਦੇ ਹੱਕ ਨਹੀਂ ਰੱਖਦੇ। ਅਸੀਂ ਜਿਹੜੇ ਨਾ ਇੱਕੀਆਂ ਦੇ, ਜਦੋਂ ਤੁਹਾਨੂੰ ਪ੍ਰਮਾਤਮਾ ਵੈਸੇ ਤੋਂ ਕਿਸੇ ਨੂੰ ਜ਼ਰੂਰਤ ਨਾ ਪਾਵੇ, ਦੇਸ਼ ਦੇ ਵਿੱਚ ਜਦੋਂ ਵੀ ਕਿਤੇ ਜ਼ਰੂਰਤ ਕਿਤੇ ਪਊਗੀ ਤੇ ਪੰਜਾਬੀ ਇਸ ਤੋਂ ਵੱਧ ਦੁੱਗਣੇ ਤਿੱਗਣੇ ਹੋ ਕੇ ਅੱਗੇ ਤੁਹਾਡੇ ਆਵਾਂਗੇ ਉਹਨਾਂ ਮੁਸੀਬਤਾਂ 'ਚ। ਸੋ ਮੈਂ ਜਿੱਥੇ ਉਹਨਾਂ ਸਰਕਾਰਾਂ ਦਾ, ਮੁੱਖ ਮੰਤਰੀ ਸਾਹਿਬਾਨ ਦਾ ਧੰਨਵਾਦ ਕਰਦਾ, ਉੱਥੇ ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਅੱਜ ਜਿਹੜਾ ਪੰਜਾਬ ਦੇ ਵਿੱਚ ਬੜੀ ਵੱਡੀ ਇੱਕ ਮਾਹੌਲ ਜਿਹੜਾ ਬੜਾ ਮਾਹੌਲ ਜਿਹੜਾ ਚੰਗਾ ਨਹੀਂ ਹੈਗਾ, ਬੜੀ ਵੱਡੀ ਤਰਾਸਦੀ ਆਈ ਹੈ, ਇਸ ਤਰਾਸਦੀ ਦੇ ਵਿੱਚ ਇਸ ਤਰ੍ਹਾਂ ਦੇ ਨੈਰੇਟਿਵ ਘੜਨ ਤੋਂ ਬਚਿਆ ਜਾਵੇ। ਸੋ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਮੁੱਖ ਮੰਤਰੀ ਹੈ, ਮੈਂ ਫੇਰ ਇੱਕ ਵਾਰ ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।